ਗੋਦੀ ਮੀਡੀਆ ਨੇ ਪਹਿਲਗਾਮ ਹਮਲੇ ਤੇ ਦੇਸ਼ ਦੇ ਵਿੱਚ ਅਖੰਡਤਾ ਫੈਲਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਪਹਿਲਾਂ ਵੀ ਕਈ ਮਸਲਿਆਂ ਦੇ ਵਿੱਚ ਗੋਦੀ ਮੀਡੀਆ ਨੇ ਆਪਦੇ ਆਪ ਦੇ ਵਿੱਚ ਖਬਰਾਂ ਲਾ ਕੇ ਦੇਸ਼ ਦੇ ਵਿੱਚ ਅਖੰਡਤਾ ਫੈਲਾਉਣ ਦੀ ਕੋਸ਼ਿਸ਼ ਕੀਤੀ। ਗੋਦੀ ਮੀਡੀਆ ਤੇ ਕੋਈ ਪਰਚਾ ਨਹੀਂ, ਗੋਦੀ ਮੀਡੀਆ ਤੇ ਕੋਈ ਐਕਸ਼ਨ ਨਹੀਂ। ਗੋਦੀ ਮੀਡੀਆ ਪੰਜਾਬ ਦੇ ਖਿਲਾਫ ਬੋਲੇ, ਗੋਦੀ ਮੀਡੀਆ ਕਿਸਾਨਾਂ ਦੇ ਖਿਲਾਫ ਬੋਲੇ, ਗੋਦੀ ਮੀਡੀਆ ਪੰਥ ਦੇ ਖਿਲਾਫ ਬੋਲੇ, ਕੋਈ ਐਕਸ਼ਨ ਨਹੀਂ। ਤੇ ਗੋਦੀ ਮੀਡੀਆ ਪਹਿਲਗਾਮ ਹਮਲੇ ਤੇ ਬੋਲਿਆ, ਕੋਈ ਐਕਸ਼ਨ ਨਹੀਂ। ਸਿੱਖਾਂ ਨੂੰ, ਮੁਸਲਮਾਨਾਂ ਨੂੰ, ਹਿੰਦੂਆਂ ਨੂੰ, ਹੋਰ ਜਿੰਨੇ ਵੀ ਹੈਗੇ ਆ, ਸਾਰਿਆਂ ਨੂੰ ਆਪਸ ਵਿੱਚ ਲੜਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਆ ਚੱਲ ਰਹੀ ਆ। ਗੋਦੀ ਮੀਡੀਆ ਨੇ ਕਿਹਾ ਕਿ ਉੱਥੇ ਉਹਨਾਂ ਨੇ ਕਿਹਾ ਜੀ ਅਖੇ ਮੁਸਲਮਾਨਾਂ ਨੂੰ ਨਹੀਂ ਮਾਰਿਆ ਉਹਨਾਂ ਨੇ ਤੇ ਅਖੇ ਇਕੱਲੇ ਹਿੰਦੂਆਂ ਨੂੰ ਟਾਰਗੇਟ ਕੀਤਾ। ਤੇ ਕੀ ਗੋਦੀ ਮੀਡੀਆ ਦੱਸ ਸਕਦਾ ਕਿ ਉੱਥੇ ਮੁਸਲਮਾਨ ਕੋਈ ਮਰਿਆ ਨਹੀਂ? ਮੁਸਲਮਾਨ ਵੀ ਮਰੇ ਆ ਉੱਥੇ। ਤੇ ਫਿਰ ਕਿੱਦਾਂ ਗੋਦੀ ਮੀਡੀਆ ਇਹ ਗੱਲ ਕਹਿ ਸਕਦਾ? ਫਿਰ ਬਹੁਤ ਮਾੜਾ ਹੋਇਆ ਜੋ ਵੀ ਹੋਇਆ। ਫਿਰ ਸਭ ਤੋਂ ਵੱਡੀ ਗੱਲ ਕਿ ਟੂਰਿਸਟ ਪਲੇਸ ਆ, ਪਤਾ ਲੱਗਿਆ ਕਿ ਉੱਥੇ ਇੱਕ ਦੋ ਕਿਲੋਮੀਟਰ ਤੁਰ ਕੇ ਜਾਣਾ ਪੈਂਦਾ। ਹੋਰ ਸਾਰੀਆਂ ਟੂਰਿਸਟ ਪਲੇਸਾਂ ਦੇ ਉੱਤੇ ਹਰੇਕ ਥਾਂ ਦੇ ਉੱਤੇ ਸਿਕਿਉਰਿਟੀ ਤੈਨਾਤ ਆ, ਫੌਜ ਤੈਨਾਤ ਆ, ਪਰ ਉੱਥੇ ਇੰਨਾ ਇਕੱਠ ਹੁੰਦਾ ਕਦੋਂ ਦਾ, ਅੱਜ ਦਾ ਨਹੀਂ, ਕਦੋਂ ਦਾ ਇੰਨਾ ਇਕੱਠ ਹੁੰਦਾ, ਉੱਥੇ ਸਿਕਿਉਰਿਟੀ ਕਿਉਂ ਨਹੀਂ ਦਿੱਤੀ ਗਈ? ਕੀ ਕਾਰਨ ਸੀ ਉਹਦਾ ਵੀ ਉੱਥੇ ਸਿਕਿਉਰਿਟੀ ਨਹੀਂ ਦਿੱਤੀ ਗਈ? ਜਦੋਂ ਪਤਾ ਟੂਰਿਸਟ ਪਲੇਸ ਆ, ਇੰਨੇ ਲੋਕ ਉੱਥੇ ਜਾਂਦੇ ਆ, ਉੱਥੇ ਸਿਕਿਉਰਿਟੀ ਦੇਣੀ ਚਾਹੀਦੀ ਸੀ, ਉੱਥੇ ਫੌਜ ਹੋਣੀ ਚਾਹੀਦੀ ਸੀ, ਉੱਥੇ ਪੁਲਿਸ ਹੋਣੀ ਚਾਹੀਦੀ ਸੀ, ਤਾਂ ਕਿ ਇਹੋ ਜਿਹੀ ਘਟਨਾ ਨਾ ਹੁੰਦੀ। ਬਾਕੀ ਪਰਮਾਤਮਾ ਮੂਹਰੇ ਇਹੀ ਅਰਦਾਸ ਆ ਕਿ ਸ਼ਾਂਤੀ ਜਿਹੜੀ ਆ ਬਣੀ ਰਹੇ। ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਕਿ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਗਿਆ ਤੇ ਸਿੱਖਾਂ ਨੂੰ ਇਹ ਗੱਲ ਕਹੀ ਗਈ ਕਿ ਤੁਸੀਂ ਸਿੱਖ ਹੋ, ਤੁਹਾਨੂੰ ਖਤਮ। ਤੇ ਇਸ ਵਾਰ ਇਹ ਗੱਲਾਂ ਹੋ ਰਹੀਆਂ। ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਉਹਨੂੰ ਦੰਗੇ ਦਾ ਨਾਮ ਦਿੱਤਾ ਗਿਆ, ਪਰ ਜਿਹੜਾ ਇਹ ਘਟਨਾ ਹੋਈ ਇਹਨੂੰ ਅੱਤਵਾਦੀ ਹਮਲੇ ਦਾ ਐਲਾਨ ਕੀਤਾ ਗਿਆ। ਚਲੋ ਜੋ ਵੀ ਹੋਇਆ, ਜਿਵੇਂ ਵੀ ਹੋਇਆ, ਬਹੁਤ ਮਾੜਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਮੁਸਲਮਾਨਾਂ ਨੇ ਵੀ ਇਸ ਚੀਜ਼ ਦਾ ਵਿਰੋਧ ਕੀਤਾ ਕਿਉਂਕਿ ਕਾਫੀ ਜੰਮੂ ਕਸ਼ਮੀਰ ਦੇ ਵਿੱਚ ਉੱਥੇ ਮੁਸਲਿਮ ਵੀਰ ਹੈਗੇ ਆ, ਸਾਰੇ ਸਪੋਰਟ ਕਰਦੇ ਆ ਕਈ ਥਾਵਾਂ ਤੇ। ਦੇਸ਼ ਸਹੀ ਮਾਇਨੇ 'ਚ ਜੇ ਆਪਾਂ ਕਹਿ ਲਈਏ ਕਿ ਜਿਹੜੇ ਇਹ ਕੰਮ ਕਰਕੇ ਗਏ ਆ ਉਹਨਾਂ ਦਾ ਕੋਈ ਵੀ ਇਹੋ ਜਿਹਾ ਸਿਸਟਮ ਨਹੀਂ ਹੁੰਦਾ। ਦੂਜੀ ਗੱਲ ਆਪਾਂ ਇਹ ਕਹਿ ਸਕਦੇ ਹਾਂ ਕਿ ਦੇਸ਼ ਦੇ ਵਿੱਚ ਬਹੁਤ ਸਾਰੇ ਗੱਦਾਰ ਆ, ਜਿਹੜੇ ਕਿ ਆਪਸ ਦੇ ਵਿੱਚ ਸਾਰਿਆਂ ਨੂੰ ਲੜਾਉਣਾ ਚਾਹੁੰਦੇ ਆ ਤੇ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਆਪਸ ਦੇ ਵਿੱਚ ਭਾਵੇਂ ਪੰਜਾਬ ਹੋਵੇ, ਭਾਵੇਂ ਹੋਰ ਸਟੇਟ ਹੋਵੇ, ਕਦੇ ਲੋਕ ਇੰਨੇ ਸਿਆਣੇ ਹੋ ਚੁੱਕੇ ਆ ਕਿ ਉਹ ਕਦੇ ਵੀ ਕਿਸੇ ਦੇ ਮਗਰ ਲੱਗ ਕੇ ਐਡੀ ਗੱਲ ਨਹੀਂ ਕਰਦੇ ਜਾਂ ਆਪਸ ਵਿੱਚ ਨਹੀਂ ਨਹੀਂ ਲੜਦੇ। ਪੰਜਾਬ ਦੇ ਵਿੱਚ ਕਿੰਨੇ ਲੋਕ ਜਿਹੜੇ ਆ ਕੋਸ਼ਿਸ਼ ਕਰ ਰਹੇ ਆ ਕਿ ਸਿੱਖਾਂ ਨੂੰ, ਹਿੰਦੂਆਂ ਨੂੰ, ਮੁਸਲਮਾਨਾਂ ਨੂੰ ਆਪਸ ਵਿੱਚ ਲੜਾਇਆ ਜਾਵੇ, ਪਰ ਲੋਕ ਸਿਆਣੇ ਹੋ ਚੁੱਕੇ ਆ। ਸੋ ਜੋ ਵੀ ਹੋਇਆ ਬਹੁਤ ਮਾੜਾ ਹੋਇਆ, ਨਹੀਂ ਹੋਣਾ ਚਾਹੀਦਾ ਸੀ। ਨਾਲੇ ਜੇ ਕਿਸੇ ਦੀ ਵੀ ਸਰਕਾਰਾਂ ਨਾਲ ਲੜਾਈ ਆ ਤੇ ਉਹਦੇ ਵਿੱਚ ਆਮ ਬੰਦਿਆਂ ਦਾ ਕੀ ਕਸੂਰ, ਬੱਚਿਆਂ ਦਾ ਕੀ ਕਸੂਰ, ਆਮ ਬੰਦਿਆਂ ਦਾ ਕੀ ਕਸੂਰ, ਉਹਨਾਂ ਔਰਤਾਂ ਦਾ ਕੀ ਕਸੂਰ ਜਿਨ੍ਹਾਂ ਦੇ ਜਿਹੜੇ ਘਰ ਉੱਜੜ ਗਏ, ਘਰ ਵਾਲੇ ਚਲੇ ਗਏ, ਉਹਨਾਂ ਬੱਚਿਆਂ ਦਾ ਕੀ ਕਸੂਰ ਜਿਨ੍ਹਾਂ ਦੇ ਪਿਤਾ ਚਲੇ ਗਏ। ਸੋ ਪਰਮਾਤਮਾ ਮੂਹਰੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਜਿਨ੍ਹਾਂ ਜਿਨ੍ਹਾਂ ਦੇ ਘਰੇ ਵੀ ਇਹ ਘਟਨਾਵਾਂ ਹੋਈਆਂ, ਉਹਨਾਂ ਨੂੰ ਪਰਮਾਤਮਾ ਸੁਮੱਤ ਬਖਸ਼ੇ, ਉਹਨਾਂ ਨੂੰ ਪਰਮਾਤਮਾ ਇੰਨਾ ਕੁ ਹੌਸਲਾ ਬਖਸ਼ੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਜੀਵਨ ਬਤੀਤ ਕਰ ਸਕਣ। ਸੋ ਗੋਦੀ ਮੀਡੀਆ ਦੇ ਉੱਤੇ ਜਾਂ ਝੂਠੀਆਂ ਘਟਨਾਵਾਂ ਫੈਲਾਉਣ ਵਾਲਿਆਂ ਦੇ ਉੱਤੇ ਇਹੋ ਜਿਹੀਆਂ ਕਾਰਵਾਈਆਂ ਜ਼ਰੂਰ ਹੋਣੀਆਂ ਚਾਹੀਦੀਆਂ। ਪਰ ਮਸਲਾ ਉਹੀ ਆ ਜਾਂਦਾ ਕਿ ਆਮ ਬੰਦਾ ਜੇ ਕੋਈ ਗੱਲ ਕਰੇ ਤੇ ਆਮ ਬੰਦਾ ਆਪਦੀ ਕੋਈ ਆਵਾਜ਼ ਚੱਕੇ, ਸੱਚ ਦੀ ਆਵਾਜ਼ ਚੱਕੇ, ਤਾਂ ਉਹਨੂੰ ਕਹਿੰਦੇ ਆ ਦੇਸ਼ ਦੀ ਅਖੰਡਤਾ ਨੂੰ ਖਰਾਬ ਕਰਦਾ। ਪਰ ਜੇ ਗੋਦੀ ਮੀਡੀਆ ਜਾਂ ਕੋਈ ਵੱਡਾ ਬੰਦਾ ਇਹ ਗੱਲ ਕਰੇ ਤਾਂ ਉਹਨੂੰ ਕੁਛ ਨਹੀਂ ਕਰ ਦਿੱਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।